ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੀ ਜੋ ਕਥਾ ਹੈ ਭਾਈ ਹੇਮੇ ਜੀ ਦੀ ਹੈ। ਪੰਚਮ ਪਿਤਾ ਦੇ ਅਨੰਨ ਸੇਵਕ ਅਮੀਰ ਦੀਨ ਦੀ ਧੱਕੇਸ਼ਾਹੀ ਦੇ ਕਾਰਨ ਗੁਰੂ ਜੀ ਸਰੋਵਰ ਦੀ ਸੇਵਾ ਨੂੰ ਛੱਡ ਕੇ ਭਾਈ ਹੇਮੇ ਪਾਸ ਪਿੰਡ ਛਾਪੜੀ ਚਲੇ ਗਏ। ਭਾਈ ਹੇਮੇ ਨੇ ਆਪਣੀ ਝੁੱਗੀ ਛਪਰੀ ਪਿੰਡ ਤੋਂ ਬਾਹਰ ਪਾਈ ਹੋਈ ਸੀ। ਉਸਨੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਗੁਰੂ ਜੀ ਨੂੰ ਆਪਣੇ ਪਾਸ ਰੱਖ ਲਿਆ, ਸੇਵਾ ਕੀਤੀ, ਜਿਸ ਤੇ ਪ੍ਰਸੰਨ ਹੋ ਕੇ ਮਹਾਰਾਜ ਜੀ ਨੇ ਇੱਥੇ ਇਹ ਸ਼ਬਦ ਉਚਾਰਨ ਕੀਤਾ। ਪਿੰਡ ਛਾਪਰੀ ਦੇ ਵਿੱਚ ਭਾਈ ਹੇਮੇ ਦੇ ਪਾਸ ਪਿੰਡ ਛਾਪਰੀ ਹਉਮੈ ਦੀ ਛਪਰੀ ਵਿੱਚ ਬੈਠ ਕੇ ਮਹਾਰਾਜ ਨੇ ਇਹ ਸ਼ਬਦ ਉਚਾਰਨ ਕੀਤਾ। ਆਓ ਇਹ ਸ਼ਬਦ ਸਰਵਣ ਕਰੀਏ। ਕੀ ਕਹਿੰਦੇ ਨੇ ਮਹਾਰਾਜ? ਸੂਹੀ ਮਹੱਲਾ ਪੰਜਵਾਂ, ਘਰ ਚੌਥਾ। ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪੜੀ, ਜਹ ਮੈਂ ਗੁਣ ਗਾਵੈ। ਕਿਤ ਹੀ ਕਾਮ ਨ ਤੌਲ ਹਰ, ਜਿਤ ਹਰ ਵਿਸਰਾਏ। ਰਹਾਉ। ਅਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ। ਜਲ ਜਾਉ ਏ ਵਡਪਨਾ ਮਾਇਆ ਲਿਪਟਾਏ। ਪੀਸਨ ਪੀਸ ਓਢ ਕਾਮਰੀ, ਸੁਖ ਮਨ ਸੰਤੋਖ ਖਾਏ। ਐਸੋ ਰਾਜ ਨ ਕਿਤੇ ਕਾਜ ਜਿਤ ਨਹਿ ਤ੍ਰਿਪਤਾਏ। ਨਗਰ ਫਿਰਤ ਰੰਗ ਏਕ ਕੈ ਓ ਸੋਭਾ ਪਾਏ। ਪਾਟ ਪਟੰਬਰ ਬਿਰਥਿਆ ਜਹ ਰਚ ਲੋਭਾਏ। ਸਭ ਕਿਛ ਤੁਮਰੇ ਹਾਥ ਪ੍ਰਭ, ਆਪ ਕਰੇ ਕਰਾਏ।
ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਇਹ ਸ਼ਬਦ ਪਿੰਡ ਛਾਪਰੀ ਵਿੱਚ ਮਹਾਰਾਜ ਨੇ ਉਚਾਰਨ ਕੀਤਾ। ਪਿਆਰੀ ਸਾਧ ਸੰਗਤ, ਜਦੋਂ ਅਮੀਰ ਦੀਨ ਨੇ ਧੱਕੇਸ਼ਾਹੀ ਦੇ ਕਾਰਨ ਸਰੋਵਰ ਬਣਾਉਣ 'ਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਤੇ ਮਹਾਰਾਜ ਨੇ ਵਾਦ ਵਿਵਾਦ ਤੋਂ ਦੂਰ ਹਟ ਕੇ ਭਾਈ ਹੇਮੇ ਦੀ ਛਪੜੀ ਨੂੰ ਹੀ ਠੀਕ ਸਮਝਿਆ। ਉਹ ਛਪੜੀ ਵਿੱਚ ਜਾ ਕੇ ਮਹਾਰਾਜ ਨੇ ਸੁੱਖ ਪ੍ਰਾਪਤ ਕੀਤਾ। ਸੋ ਆਓ, ਇੱਥੇ ਹੀ ਖਿਮਾ ਦੀ ਜਾਚਕ ਆਂ। ਅੱਜ ਦੀ ਸਾਖੀ ਇੰਨੀ ਹੈ। ਭਾਈ ਹੇਮੇ ਜੀ ਨੂੰ ਜ਼ਰੂਰ ਸੁਣੋ ਤੇ ਆਪਣੇ ਸੁੰਦਰ ਮਹਿਲਾਂ ਵਿੱਚ ਪ੍ਰਭੂ ਦੇ ਗੁਣ ਗਾਓ ਬੈਠ ਕੇ। ਆਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਪਿਆਰਿਓ, ਇਹੀ ਆਪ ਜੀ ਦਾ ਸਹਿਯੋਗ ਹੈ। ਸੋ ਪਿਆਰੀ ਸਾਧ ਸੰਗਤ, ਫਿਰ ਇੱਕ ਵਾਰੀ ਬੇਨਤੀ, ਸਬਸਕ੍ਰਾਈਬ ਜ਼ਰੂਰ ਕਰੋ, ਜਿੰਨਾ ਵੀ ਕਰ ਸਕਦੇ ਹੋ ਵੱਧ ਤੋਂ ਵੱਧ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।